ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੀਤ ਕੌਰ, Punjab Prime TV ਦੇ ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਅੱਜ ਲੁਧਿਆਣਾ ਘੰਟਾ ਘਰ ਮੌਜੂਦ ਹਾਂ, ਜਿੱਥੇ ਕਿ ਕਾਂਗਰਸ ਸਰਕਾਰ ਵੱਲੋਂ ਰੋਸ ਰੈਲੀ ਕੱਢੀ ਗਈ ਹੈ।
ਸੈਂਟਰ ਦੀ ਸਰਕਾਰ ਦਾ ਸਮਝ ਲਓ।
<laughs>
ਤਰ੍ਹਾਂ ਲੋਕਤੰਤਰ ਦੇ ਵਿੱਚ ਚੁਣੇ ਹੋਏ ਵਿਅਕਤੀਆਂ ਦੀ ਆਵਾਜ਼ ਦਬਾਉਣੀ ਨਹੀਂ ਚਾਹੀਦੀ। ਇਸ ਤਰ੍ਹਾਂ ਸੱਚ ਬੋਲਣ ਵਾਲੇ ਵਿਅਕਤੀ ਨੂੰ ਦੇਸ਼ ਦੀ ਪਾਰਲੀਮੈਂਟ ਤੋਂ ਬਾਹਰ ਨਹੀਂ ਕਰਨਾ ਚਾਹੀਦਾ। ਸੋ ਸਾਡੀ ਲੜਾਈ ਇਸ ਦੇਸ਼ ਦੀ ਆਜ਼ਾਦੀ ਦੇ ਲਈ ਵੀ ਕਾਂਗਰਸ ਪਾਰਟੀ ਨੇ ਮੋਹਰੀ ਹੋ ਕੇ ਸ਼ਹਾਦਤਾਂ ਦਿੱਤੀਆਂ ਔਰ ਅੱਜ ਵੀ ਮੈਨੂੰ ਲੱਗਦਾ ਕਿ 75 ਸਾਲਾਂ ਬਾਅਦ ਸਾਨੂੰ ਇਸ ਦੇਸ਼ ਦੇ ਸੰਵਿਧਾਨ ਦੀ ਰਾਖੀ ਕਰਨ ਦੀ ਲੋੜ ਹੈ। ਅਸੀਂ ਉਹ ਆਪਦੀ ਰਾਖੀ ਕਰਾਂਗੇ ਔਰ ਹਰ ਲੜਾਈ ਲੜਾਂਗੇ ਜਿਹਦੇ ਨਾਲ ਲੋਕਤੰਤਰ ਇਸ ਦੇਸ਼ ਦੇ ਅੰਦਰ ਔਰ ਸਾਡਾ ਸੰਵਿਧਾਨ ਬਹਾਲ ਰਹੇ।
ਸਰ, ਰਵਨੀਤ ਸਿੰਘ ਬਿੱਟੂ ਸ਼ਾਮਲ ਨਹੀਂ ਹੋਏ ਯਾਤਰਾ ਤੇ ਐਮਪੀ।
ਦੇਖੋ, ਰਵਨੀਤ ਸਿੰਘ ਬਿੱਟੂ ਸ਼ਾਮਲ ਨਹੀਂ ਹੋਏ ਔਰ ਕੌਣ ਸ਼ਾਮਲ ਹੋਇਆ, ਕੌਣ ਨਹੀਂ ਹੋਇਆ, ਜ਼ਰੂਰੀ ਨਹੀਂ ਹੈ। ਇਹ ਤਾਂ ਭਾਰਤ ਭੂਸ਼ਣ ਆਸ਼ੂ ਜੀ ਵੀ ਸ਼ਾਮਲ ਨਹੀਂ ਹੋਏ, ਇਹ ਤਾਂ ਕੋਈ ਹੋਰ ਸੱਜਣ ਵੀ ਨਹੀਂ ਹੋ ਸਕਦਾ। ਇਹਦਾ ਮਤਲਬ ਇਹ ਨਹੀਂ ਹੈ ਕਿ ਕਾਂਗਰਸ ਪਾਰਟੀ ਦਾ ਕੋਈ ਕਿਸੇ ਨਾਲ ਲਾਗਾ ਦੇਗਾ ਨਹੀਂ ਹੈ ਜਾਂ ਨਾਰਾਜ਼ਗੀ ਹੈ। ਸਭ ਅਸੀਂ ਇੱਕ ਪਲੇਟਫਾਰਮ ਤੇ ਇਕੱਠੇ ਹਾਂ। ਜ਼ਰੂਰੀ ਨਹੀਂ ਇੱਥੇ 100 ਵਿਅਕਤੀ ਹੋਰ ਵੀ ਕਾਂਗਰਸ ਦੇ ਵੱਡੇ ਲੀਡਰ ਨਹੀਂ ਆਏ। ਇਹ ਹਰ ਜ਼ਿਲ੍ਹੇ ਦੇ ਵਿੱਚ ਜਿਹੜਾ ਇਹ ਰੋਸ ਮਾਰਚ ਹੋ ਰਿਹਾ, ਸੋ ਉਸ ਜ਼ਿਲ੍ਹੇ ਦੇ ਲੀਡਰਾਂ ਨੂੰ ਸੱਦਿਆ ਜਾਂਦਾ ਹੈ। ਕਈ ਵਾਰੀ ਕਿਸੇ ਨੂੰ ਜ਼ਰੂਰੀ ਕੰਮ, ਜ਼ਰੂਰੀ ਰੁਝੇਵੇਂ ਹੋਣ ਦੇ ਕਾਰਨ ਉਹ ਨਹੀਂ ਆ ਸਕੇ ਹੋਣੇ। ਬਾਕੀ ਸਾਰੇ ਸਾਡੇ ਸਤਿਕਾਰਯੋਗ ਲੀਡਰ ਨੇ।
ਉਹ ਕਹਿੰਦੇ ਲੁਧਿਆਣੇ ਦਾ ਐਮਪੀ ਲੁਧਿਆਣੇ ਦੇ ਫੋਨ ਹੀ ਨਹੀਂ ਚੱਕਦਾ, ਨਾ ਮਿਲਦਾ ਸਾਨੂੰ, ਦਿੱਲੀ ਰਹਿੰਦਾ ਜੀ।
ਫੋਨ ਤਾਂ ਬਹੁਤ ਵਾਰ ਇੱਕ ਦੂਜੇ ਤੋਂ ਨਹੀਂ ਚੱਕੇ ਜਾਂਦੇ ਭਰਾ ਮੇਰਿਆ, ਮੈਂ ਵੀ ਨਹੀਂ ਕਈ ਵਾਰੀ ਫੋਨ ਚੱਕ ਸਕਦਾ, ਲੇਕਿਨ ਮੈਨੂੰ ਨਹੀਂ ਲੱਗਦਾ ਕਿ ਇਸ ਤਰ੍ਹਾਂ ਦੀ ਗੱਲ ਹੈ ਕੋਈ। 3 ਵਾਰੀ ਉਹਨਾਂ ਨੂੰ ਲੋਕ ਸਭਾ ਦਾ ਇੱਥੋਂ ਜਿਤਾ ਕੇ ਭੇਜਿਆ।
10 ਵਜੇ 12, 12:30 ਵਜੇ ਲੇਟ ਹੁੰਦਾ
ਜਿਹੜਾ ਸਵਾਲ ਆ ਆਪਾਂ ਨੂੰ
ਰੱਦ ਹੋ ਚੁੱਕੀ ਹੈ। ਮੈਂ, ਲਲਿਤਾ, ਲਾਲੂ ਪ੍ਰਸਾਦ ਯਾਦਵ, ਕਈ ਹੋਰ ਨੇ, ਖਾਲੀ ਰਾਹੁਲ ਗਾਂਧੀ ਜੀ ਪਹਿਲੀ ਵਾਰ ਨਹੀਂ ਹੋਈ ਹੈ।
ਦੇਖੋ, ਤੁਹਾਡੇ ਸਾਹਮਣੇ ਜਿੰਦਾ ਜਾਗਦਾ ਉਦਾਹਰਨ ਹੈ ਡਾਕਟਰ ਬਲਬੀਰ ਸਿੰਘ, ਆਮ ਆਦਮੀ ਪਾਰਟੀ ਦੇ। 3 ਸਾਲ ਦੀ ਸਜ਼ਾ ਹੋਈ। ਜਿਨ੍ਹਾਂ ਲੋਕਾਂ ਦੀ ਤੁਸੀਂ ਗੱਲ ਕਰਦੇ ਹੋ ਆਦਰਨੀय ਪੱਤਰਕਾਰ ਸਾਹਿਬ, ਉਹਨਾਂ ਤੇ ਸੰਗੀਨ ਮਾਮਲੇ ਦਰਜ ਸਨ, ਸੰਗੀਨ ਮਾਮਲੇ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਦੱਸ ਦਿਓ, ਤੁਸੀਂ ਪੱਤਰਕਾਰ ਹੋ, ਮਾਣਹਾਨੀ ਦੇ ਮੁਕੱਦਮੇ 'ਚ 100 ਕਰੋੜ ਤੋਂ ਵੱਧ ਦੀ ਆਬਾਦੀ ਵਾਲਾ ਦੇਸ਼ ਹੈ, ਅਗਰ ਕਿਸੇ ਵਿਅਕਤੀ ਨੂੰ 2 ਸਾਲ ਦੀ ਸਜ਼ਾ ਹੋਈ ਹੈ ਇਸ ਦੇਸ਼ ਦੇ ਅੰਦਰ, ਕੀ ਤਾਂ ਮੈਨੂੰ ਦੱਸ ਦਿਓ ਕਿ ਰਾਹੁਲ ਗਾਂਧੀ ਐਡਾ ਕ੍ਰਿਮੀਨਲ ਹੈ ਕਿ ਉਹਨੂੰ 2 ਸਾਲ ਦੀ ਸਜ਼ਾ ਕਰ ਦਿੱਤੀ ਗਈ ਮਾਣਹਾਨੀ ਦੇ ਕੇਸ, ਔਰ ਫਿਰ ਨਾਲ ਦੀ ਨਾਲ ਸਦੱਸਤਾ ਰੱਦ ਕਰ ਦਿੱਤੀ ਗਈ। ਡਾਕਟਰ ਬਲਵੀਰ, ਹੈਲਥ ਮਿਨਿਸਟਰ ਪੰਜਾਬ, 3 ਸਾਲ ਦੀ ਸਜ਼ਾ ਹੋਣ ਦੇ ਬਾਅਦ 15-20 ਦਿਨ ਉਹਨਾਂ ਨੂੰ ਲੱਗੇ, ਉਹਨਾਂ ਦੀ ਅਰੈਸਟ ਹੋਈ ਤੇ ਅੱਜ ਕੈਬਨਿਟ ਮੰਤਰੀ ਹੈ। ਕੀ ਰਾਹੁਲ ਗਾਂਧੀ ਨੂੰ ਮੌਕਾ ਨਹੀਂ ਦੇਣਾ ਚਾਹੀਦਾ ਸੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਔਰ ਦੇਸ਼ ਦੇ ਸਪੀਕਰ ਨੂੰ? ਇਹ ਸਾਜ਼ਿਸ਼ ਦੇ ਤਹਿਤ ਹੋਇਆ ਜੋ ਵੀ ਹੋਇਆ।
ਤੇ ਇੱਕ ਬਠਿੰਡਾ ਜੇਲ੍ਹ ਤੋਂ ਫਿਰ ਵੀਡੀਓ ਸਾਹਮਣੇ ਆਈ ਹੈ ਜਿਹੜੀ ਅਰੈਸਟ ਦੀ, ਤੁਹਾਨੂੰ ਲੱਗਦਾ ਲਗਾਤਾਰ ਪਹਿਲਾਂ ਬਠਿੰਡਾ ਜੇਲ੍ਹ ਤੋਂ ਆਈ ਹੈ।
ਆ ਹੁਣ ਫੇਰ ਆ ਗਈ ਤੀਜੀ ਕੋਈ। ਭਾਈ, ਬਠਿੰਡਾ ਜੇਲ੍ਹ ਤੋਂ ਤਾਂ ਵੱਖ-ਵੱਖ ਇਹ ਕਹਿੰਦੇ ਸੀ ਅਗਲੇ ਦਿਨ ਡੀਜੀਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਔਰ ਪ੍ਰੈਸ ਕਾਨਫਰੰਸ ਤੋਂ ਬਾਅਦ ਜਿਹੜੀਆਂ ਫੋਟੋਆਂ ਰਿਲੀਜ਼ ਕੀਤੀਆਂ ਸੀ, ਉਹਨਾਂ ਨਾਲ ਆ ਗਈ। ਸੋ ਮੈਨੂੰ ਲੱਗਦਾ ਜਿੱਥੇ ਇਨਕੁਆਇਰੀ ਕਰਨ ਦੀ ਲੋੜ ਹੈ, ਜਿਨ੍ਹਾਂ ਨੂੰ ਫੜਨ ਦੀ ਲੋੜ ਹੈ, ਹਜੇ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਪੰਜਾਬ ਸਰਕਾਰ ਕੇਵਲ ਕਾਂਗਰਸ ਪਾਰਟੀ ਨੂੰ ਕਮਜ਼ੋਰ ਕਰਨ ਵਾਸਤੇ ਲੱਗੀ ਹੋਈ ਹੈ, ਹੋਰ ਕੋਈ ਉਹਨਾਂ ਦਾ ਮਨਸੂਬਾ ਨਹੀਂ ਹੈ। ਅੱਜ ਵੀ ਸਾਡੇ ਇਹਨਾਂ ਕੋਲ ਕੈਂਡੀਡੇਟ ਨਹੀਂ ਹੈ। ਆਮ ਆਦਮੀ 92 ਸੀਟ ਇੱਕ ਸਾਲ ਦੇ ਰਾਜ ਬਾਅਦ ਅੱਜ ਵੀ ਕੈਂਡੀਡੇਟ ਨਹੀਂ ਹੈ। ਅੱਜ ਵੀ ਸਾਡੇ ਇੱਕ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਦੇ ਘਰੇ ਅੱਜ ਕੇਜਰੀਵਾਲ ਸਾਹਿਬ ਮਿੰਨਤਾਂ ਕਰ ਰਹੇ ਹੈ ਅੱਜ, ਔਰ ਉਹਨਾਂ ਦਾ ਜਾਣ ਦਾ ਪ੍ਰੋਗਰਾਮ ਹੈ। ਮੇਰੇ ਕਹਿਣ ਦਾ ਮਤਲਬ, ਅੱਜ ਸਾਲ ਬੀਤ ਜਾਣ ਬਾਅਦ ਔਰ 92 ਸੀਟਾਂ ਆਉਣ ਦੇ ਬਾਅਦ ਅੱਜ ਵੀ ਆਮ ਆਦਮੀ ਪਾਰਟੀ ਕੋਲੇ ਕੋਈ ਉਮੀਦਵਾਰ ਨਹੀਂ ਥਿਆਰੇ।
ਵੜਿੰਗ ਸਾਹਿਬ, ਲੋਕ ਕਹਿ ਰਹੇ ਨੇ ਕਿ ਕਾਂਗਰਸ ਦਾ ਜਿਹੜਾ ਕਾਫੀ ਦਬਦਬਾ ਵੱਧ ਗਿਆ ਕਿ ਰਾਹੁਲ ਗਾਂਧੀ ਜਿਹੜੀ ਯਾਤਰਾ ਕੱਢੀ ਗਈ, ਉਸ ਕਾਰਨ ਜਿਹੜਾ ਇਹ ਬੀਜੇਪੀ ਸਾਜ਼ਿਸ਼ਾਂ ਰਚਦੀ।
ਬਿਲਕੁਲ ਡਰ ਦਾ ਮਾਹੌਲ ਹੈ। ਡਰ ਦੇ ਮਾਹੌਲ ਦੇ ਤਹਿਤ ਅੱਜ ਰਾਹੁਲ ਗਾਂਧੀ ਤੇ ਕਾਰਵਾਈ ਕੀਤੀ ਗਈ ਹੈ ਤਾਂ ਜੋ ਵੱਧਦੀ ਲੋਕਪ੍ਰਿਯਤਾ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ ਦੇ ਬਾਅਦ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਬੀਜੇਪੀ ਦੇ ਮਨ ਦੇ ਵਿੱਚ ਇਹ ਡਰ ਵਧਿਆ ਕਿ ਆਉਣ ਵਾਲਾ ਸਮਾਂ ਦੇ ਵਿੱਚ ਰਾਹੁਲ ਗਾਂਧੀ ਇਸ ਦੇਸ਼ ਦੀ ਇਹਨੂੰ ਲੀਡ ਨਾ ਕਰਨ ਤੇ ਸਰਕਾਰ ਨਾ ਬਣਾ ਲੇ। ਇਸੇ ਤਹਿਤ ਇਹ ਕਾਰਵਾਈ ਹੋਈ ਹੈ।
ਇੱਥੇ ਖੜੇ ਨੇ ਆਪ ਦੇ, ਤੁਹਾਨੂੰ ਪਤਾ ਹੀ ਹੈ, ਹਮੇਸ਼ਾ ਸਰਕਾਰ ਨੂੰ ਇੰਟੈਲੀਜੈਂਸ ਦੇ ਲੋਕ ਵਿੱਚ ਹੁੰਦੇ ਨੇ, ਤੁਹਾਡੇ ਵਿੱਚ ਖੜਾ ਹੋਣਾ ਕੋਈ ਹੁਣੇ ਰਿਪੋਰਟਿੰਗ ਕਰ ਰਿਹਾ ਹੋਣਾ। ਅਸੀਂ ਤਾਂ ਸਿੱਧੀ ਪੇਸ਼ਕਸ਼ ਦੇ ਦਿੱਤੀ ਹੈ।
ਬਾਜਵਾ ਸਾਹਿਬ, ਲੋਕ ਕਹਿ ਰਹੇ ਨੇ ਕਿ ਸਿੱਧੂ ਸਾਹਿਬ ਕਿਉਂ ਨਹੀਂ ਆਏ? ਵੱਡੇ ਲੀਡਰ ਤਾਂ ਲੁਧਿਆਣੇ ਦੇ ਵਿੱਚ ਆਏ ਨੇ ਕਾਂਗਰਸ ਪਾਰਟੀ ਦੇ, ਸਿੱਧੂ ਸਾਹਿਬ ਕਿਉਂ ਨਹੀਂ ਆਏ?
ਕੱਢਿਆ ਗਿਆ ਵਾ ਅੱਜ ਲੁਧਿਆਣੇ ਦੇ ਵਿੱਚ ਕਾਂਗਰਸ ਵੱਲੋਂ, ਕੀ ਕਹਿਣਾ ਚਾਹੋਗੇ?
ਐਕਚੁਅਲ ਜਿਹੜੀ ਸਾਡੀ ਕੇਂਦਰ ਸਰਕਾਰ ਆ ਬੀਜੇਪੀ ਦੀ, ਉਹ ਮੰਦਬੁੱਧੀ ਸਰਕਾਰ ਆ ਕਿ ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਕਾਨੂੰਨ ਕੀ ਕਹਿੰਦਾ। ਕਾਨੂੰਨ ਦੀਆਂ ਧੱਜੀਆਂ ਉਡਾ ਕੇ ਇਹ ਅੱਜ ਅਸੀਂ ਦੇਖਦੇ ਹਾਂ ਜਿਸ ਤਰ੍ਹਾਂ ਰਾਹੁਲ ਗਾਂਧੀ ਜੀ ਨੇ ਕੰਨਿਆ ਕੁਮਾਰੀ ਤੋਂ ਸ੍ਰੀਨਗਰ ਤੱਕ ਪਦ ਯਾਤਰਾ ਕੀਤੀ ਤੇ ਉਸ ਦੇ ਬੌਖਲਾਹਟ ਦੇ ਵਿੱਚ ਆ ਕੇ ਇਹਨਾਂ ਨੂੰ ਇਹ ਡਰ ਲੱਗ ਰਿਹਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਰਾਹੁਲ ਗਾਂਧੀ ਜੀ ਇੱਕ ਵੱਡੇ ਲੀਡਰ ਦੇ ਰੂਪ ਦੇ ਵਿੱਚ ਪ੍ਰਧਾਨ ਮੰਤਰੀ ਦੇ ਆਉਣ ਵਾਲੇ ਦੇਸ਼ ਦੇ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ ਤੇ ਇਹਨਾਂ ਨੂੰ ਡਰ ਪਿਆ ਹੋਇਆ। ਉਸ ਕਰਕੇ ਇਹਨਾਂ ਨੇ ਰਾਹੁਲ ਗਾਂਧੀ ਜੀ ਤੇ ਇੱਕ ਜਿਹੜਾ ਪਰਚਾ ਕਰਾ ਕੇ ਤੇ ਉਹਨਾਂ ਦੀ ਜਿਹੜੀ ਇਹਨਾਂ ਦੀ ਲੋਕ ਸਭਾ ਦੀ ਮੈਂਬਰੀ ਨੂੰ ਰੱਦ ਕੀਤਾ। ਇਹ ਬਹੁਤ ਮੰਦਭਾਗੀ ਗੱਲ ਆ ਤੇ ਉਸ ਦੇ ਰੋਸ ਵਜੋਂ ਅੱਜ ਅਸੀਂ ਇੱਥੇ ਬਾਜ਼ਾਰ ਲੁਧਿਆਣਾ ਦੇ ਵਿੱਚ ਇੱਕ ਵੱਡੀ ਕਾਫਲੇ ਦੇ ਨਾਲ ਆ ਕੇ ਇਹ ਜਿਹੜਾ ਰੋਸ ਧਰਨਾ ਹੈ, ਉਹ ਆ ਕੇ ਅੱਜ ਅਸੀਂ
ਕਿੱਦਾਂ ਵੀ ਕੇਂਦਰ ਸਰਕਾਰ ਵੱਲੋਂ ਜੇ ਰਵੱਈਆ ਇਦਾਂ ਹੀ ਰਿਹਾ ਤਾਂ ਅਗਲਾ ਟੀਚਾ ਕੀ ਹੋਏਗਾ ਤੁਹਾਡਾ?
ਟੀਚਾ ਕੀ ਆ, ਲੋਕਾਂ ਨੂੰ ਸਮਝ ਆ ਚੁੱਕੀ ਆ, ਲੋਕ ਹੁਣ ਜਾਗਰੂਕ ਹੋ ਚੁੱਕੇ ਨੇ। ਜਿਹੜੇ ਉਹਨਾਂ ਨੇ ਲੋਕਾਂ ਨੂੰ ਸੁਪਨੇ ਦਿਖਾਏ ਸੀ ਵੀ ਤੁਹਾਡੀਆਂ ਖਾਤਿਆਂ ਦੇ ਵਿੱਚ 15-15 ਹਜ਼ਾਰ ਪੈਸਾ ਜਮ੍ਹਾਂ ਕਰਾਵਾਂਗੇ, ਬੜੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਗਰੀਬਾਂ ਨੂੰ ਜਿਨ੍ਹਾਂ ਨੇ ਉਹਨਾਂ ਦੇ ਆਧਾਰ, ਉਹਨਾਂ ਦੇ ਬੈਂਕ ਖਾਤੇ ਖੁਲ੍ਹਾ ਕੇ ਵੀ ਤੁਹਾਡੇ ਖਾਤਿਆਂ ਦੇ ਵਿੱਚ ਪੈਸੇ ਆਇਆ ਕਰਨਗੇ, ਉਹ ਸਾਰਾ ਕੁਝ ਲੋਕਾਂ ਨੂੰ ਹੁਣ ਪਤਾ ਲੱਗ ਚੁੱਕਿਆ। ਹੁਣ ਲੋਕ ਪਿੱਛੇ ਹਟ ਗਏ, ਆਉਣ ਵਾਲੇ ਟਾਈਮ ਦੇ ਵਿੱਚ ਕਾਂਗਰਸ ਦੇ ਨਾਲ ਸਾਰੇ ਜੁੜਨਗੇ। ਇਸ ਕਰਕੇ ਇਹ ਅੱਜ ਜਿਹੜਾ ਯਾਤਰਾ ਵਾ ਜਾਂ ਕੋਈ ਇਹ ਲੋਕਾਂ ਨੂੰ ਦੱਸਣ ਵਾਸਤੇ ਆ, ਇਹ ਖੜਨ ਵਾਸਤੇ ਆ, ਲੋਕਾਂ ਨੂੰ ਜਗ੍ਹਾ ਚਾਹੀਦੀ ਆ, ਇਹ ਪਲੇਟਫਾਰਮ ਕਾਂਗਰਸ ਹੀ ਆ। ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ।
ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਪੰਜਾਬ ਸਰਕਾਰ ਔਰ ਕੇਂਦਰ ਸਰਕਾਰ, ਤਕਰੀਬਨ ਕੇਂਦਰ ਸਰਕਾਰ ਉਹ ਖਾਸ ਕਰਕੇ ਜਿਹੜਾ ਕਿ ਅੱਜ ਉਹਨਾਂ ਦੇ ਰਵੱਈਏ ਦੇ ਰਾਹੁਲ ਗਾਂਧੀ ਦੇ ਕਾਰਨ ਦੇ ਵਿੱਚ ਅੱਜ ਲੁਧਿਆਣੇ ਦੇ ਵਿੱਚ ਇੱਕ ਰੈਲੀ ਦਾ ਰੋਸ ਕੱਢਿਆ ਗਿਆ, ਕੀ ਕਹਿਣਾ?
ਅੱਜ ਜਿਹੜੀ ਇਹ ਰੋਸ ਰੈਲੀ ਕਾਂਗਰਸ ਪਾਰਟੀ ਵੱਲੋਂ ਲੁਧਿਆਣਾ ਦੇ ਵਿੱਚ ਕੱਢੀ ਗਈ ਆ, ਕਿਉਂਕਿ ਪਿਛਲੇ ਦਿਨੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸਰਕਾਰ ਨੇ ਸ਼੍ਰੀ ਰਾਹੁਲ ਗਾਂਧੀ ਜੀ ਨੂੰ ਜਿਹੜਾ ਇੱਕ ਮਾਣਹਾਨੀ ਦੇ ਕੇਸ ਦੇ ਵਿੱਚ ਸਜ਼ਾ ਕਰਾ ਕੇ ਤੇ ਬੜੇ ਹੀ ਗੈਰ ਸੰਵਿਧਾਨਕ ਤਰੀਕੇ ਨਾਲ ਜਿਹੜੀ ਉਹਦੀ MP ਦੀ ਜਿਹੜੀ ਆ ਮੈਂਬਰਸ਼ਿਪ ਆ ਉਹ ਰੱਦ ਕੀਤੀ ਗਈ ਆ। ਕਿਤੇ ਨਾ ਕਿਤੇ ਰਾਹੁਲ ਗਾਂਧੀ ਜੀ ਦੀ ਜਿਹੜੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਉਸ ਦੇ ਨਾਲ ਹੀ ਜਿਹੜੀਆਂ ਦੂਜੀਆਂ ਛੋਟੀਆਂ ਪਾਰਟੀਆਂ ਨੇ, ਮੋਦੀ ਨੇ ਆਪਦਾ ਧਾਕ ਜਮਾਉਣ ਲਈ ਵੀ ਜੇ ਕੋਈ ਵੀ ਵਿਅਕਤੀ ਬੋਲਣ ਦੀ ਕੋਸ਼ਿਸ਼ ਕਰੂ ਤਾਂ ਅਸੀਂ ਉਸ ਦੀ ਆਵਾਜ਼ ਇਸ ਤਰ੍ਹਾਂ ਦਬਾ ਸਕਦੇ ਹਾਂ। ਜਿਹੜੀ ਉਹ ਮੋਦੀ ਸਾਹਿਬ ਨੇ ਚਾਲ ਚੱਲੀ ਆ, ਉਸ ਦੇ ਲਈ, ਉਸ ਦਾ ਵਿਰੋਧ ਕਰਨ ਲਈ ਅਸੀਂ ਇਹ ਜਿਹੜੀ ਆ ਰੋਸ ਰੈਲੀ ਜਿਹੜੀ ਕੱਢੀ ਗਿਆ, ਜਿਹਦੇ ਵਿੱਚ ਸਾਰੇ ਹੀ ਸਾਡੇ ਜ਼ਿਲ੍ਹੇ ਦੇ ਜਿਹੜੇ ਕਾਂਗਰਸ ਪਾਰਟੀ ਦੇ ਅਹੁਦੇਦਾਰ ਜਿਹੜੇ ਇੱਥੇ ਅਤੇ ਇੱਕ ਸੁਨੇਹਾ ਵੀ ਆ ਸਾਰੇ ਪੰਜਾਬ ਨੂੰ ਵੀ, ਕਿਉਂਕਿ ਜਿਹੜਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦਾ ਸੰਵਿਧਾਨ ਆ, ਇਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਸੰਵਿਧਾਨ ਬਚਾਉਣ ਲਈ ਆਪਾਂ ਨੂੰ ਸਾਰਿਆਂ ਨੂੰ ਹੀ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ ਲੋੜ ਆ, ਸਾਰਿਆਂ ਨੂੰ ਇਕੱਠੇ ਹੋਣਾ ਪਊ। ਮੈਂ ਇੰਨਾ ਕਹਿੰਦਾ, ਸਾਰਿਆਂ ਨੂੰ ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਿਹੜਾ ਅੱਜ ਰੈਲੀ ਦੇ ਰੂਪ ਦੇ ਵਿੱਚ ਕੱਢਿਆ ਗਿਆ ਵਾ ਅੱਜ ਕਾਂਗਰਸ ਵੱਲੋਂ,
ਇਹਦੇ 'ਚ ਇਹ ਹੈ ਜੀ, ਤੁਹਾਨੂੰ ਸਾਰਿਆਂ ਨੂੰ ਜਿਵੇਂ ਪਬਲਿਕ ਨੂੰ ਪਤਾ ਹੀ ਹੈ ਕਿ ਮੋਦੀ ਸਰਕਾਰ ਨੇ ਆਪਣੀ ਤਾਨਾਸ਼ਾਹੀ ਨੂੰ ਅੱਗੇ ਵਧਾਉਂਦੇ ਹੋਏ ਜਿਵੇਂ ਰਾਹੁਲ ਗਾਂਧੀ ਜੀ ਦੀ ਮੈਂਬਰ ਪਾਰਲੀਮੈਂਟ ਦੀ ਸਦੱਸਤਾ ਖਤਮ ਕੀਤੀ ਹੈ, ਉਹ ਵੀ 15 ਦਿਨਾਂ 'ਚ ਉਹਦਾ ਫੈਸਲਾ ਆ ਜਾਂਦਾ ਹੈ।
ਔਰ ਇੱਕ ਦਿਨ ਦੇ ਅੰਦਰ ਅੰਦਰ ਹੀ ਉਹਨਾਂ ਦੀ ਸਦੱਸਤਾ ਰੱਦ ਕਰ ਦਿੱਤੀ ਜਾਂਦੀ ਹੈ, ਜਦ ਕਿ ਉਹ ਆਰਡੀਨੈਂਸ ਪਾਸ ਕਰਾਉਣ ਲਈ ਰਾਸ਼ਟਰਪਤੀ ਕੋਲ ਜਾਂਦਾ। ਬਟ ਇਹਨਾਂ ਨੂੰ ਬਹੁਤ ਜਲਦਬਾਜ਼ੀ ਸੀ, ਤਾਨਾਸ਼ਾਹੀ ਹੈ। ਸੋ ਉਸ ਤਾਨਾਸ਼ਾਹੀ ਦੇ ਖਿਲਾਫ ਜਿਹੜਾ ਬਾਬਾ ਭੀਮ ਰਾਓ ਅੰਬੇਦਕਰ ਜੀ ਨੇ ਸਾਡਾ ਸੰਵਿਧਾਨ ਬਣਾਇਆ, ਉਹਦੇ ਖਿਲਾਫ ਇਹ ਓਛੀਆਂ ਕੋਸ਼ਿਸ਼ਾਂ ਨੇ ਜਿਹੜੀਆਂ ਸੈਂਟਰ ਸਰਕਾਰ ਦੀਆਂ, ਉਸ ਕੋਸ਼ਿਸ਼ਾਂ ਨੂੰ ਉਜਾਗਰ ਕਰਨ ਲਈ ਤੇ ਆਪਣਾ ਰੋਸ ਪ੍ਰਗਟਾਉਣ ਲਈ ਅੱਜ ਕਾਂਗਰਸ ਪਾਰਟੀ ਵੱਲੋਂ ਇਹ ਸੰਵਿਧਾਨ ਬਚਾਓ ਰੋਸ ਮਾਰਚ ਕੱਢਿਆ ਗਿਆ।
ਜਿੱਦਾਂ ਕਿ ਅਗਲਾ ਟੀਚਾ ਕੀ ਹੋਏਗਾ, ਜਿਵੇਂ ਜਿਹੜਾ ਕਿ ਅੱਜ ਜਿਹੜਾ ਰੋਸ ਧਰਨਾ, ਜੇ ਇਸ ਤੋਂ ਬਾਅਦ ਫਿਰ ਵੀ ਸਰਕਾਰ ਦਾ ਕੋਈ ਵੀ
ਇਹ ਘਰ ਘਰ, ਨੁੱਕੜ ਨੁੱਕੜ, ਪਿੰਡ ਪਿੰਡ, ਵਾਰਡ ਵਾਰਡ ਇਹ ਲੜਾਈ ਲੈ ਕੇ ਜਾਵਾਂਗੇ।
ਵਿੱਚ ਰੋਸ ਰੈਲੀ ਅੱਜ ਕੱਢੀ ਗਈ ਹੈ ਕੇਂਦਰ ਸਰਕਾਰ ਦੇ ਖਿਲਾਫ।
ਜਿਵੇਂ ਕਿ ਅੱਜ ਸਾਰਿਆਂ ਨੂੰ ਆਪਾਂ ਨੂੰ ਪਤਾ ਕਿ ਆਪਾਂ ਸਾਡੇ ਆਲ ਇੰਡੀਆ ਕਾਂਗਰਸ ਪਾਰਟੀ ਦੇ ਸੱਦੇ ਤੇ ਇੱਥੇ ਲੁਧਿਆਣਾ 'ਚ ਜਿਹੜਾ ਰੋਸ ਮਾਰਚ ਆ ਸਰਦਾਰ ਰਾਜਾ ਵੜਿੰਗ, ਮੇਜਰ ਜੀ ਮੁੱਲਾਪੁਰ ਤੇ ਸੰਜੇ ਤਲਵਾੜ ਜੀ ਦੀ ਰਹਿਨੁਮਾਈ ਹੇਠ ਜਿਹੜਾ ਹੋ ਰਿਹਾ। ਇੱਥੇ ਆਉਣ ਦਾ ਮਕਸਦ ਇਹੀ ਆ ਜੀ, ਕਿਉਂਕਿ ਸਿਰਫ ਕਾਂਗਰਸ ਇਹ ਦੱਸਣਾ ਚਾਹੁੰਦੀ ਆ ਵੀ ਇਹ ਜਿਹੜੀ ਲੜਾਈ ਆ ਸਿਰਫ ਕਾਂਗਰਸ ਪਾਰਟੀ ਦੀ ਨਹੀਂ ਹੈ ਜਾਂ ਸਾਡੇ ਕਾਂਗਰਸ ਵਰਕਰਾਂ ਦੀ ਨਹੀਂ ਹੈ, ਇਹ ਲੜਾਈ ਸਾਰੇ ਪੰਜਾਬ ਦੀ, ਸਾਰੇ ਭਾਰਤ ਦੀ ਆ। ਜੋ ਸੰਵਿਧਾਨ ਨੂੰ ਉਹਨਾਂ ਨੇ ਛਿੱਕੇ ਟੰਗ ਕੇ ਰਾਹੁਲ ਜੀ ਦੀ ਜਿਹੜੀ ਇਹਨਾਂ ਨੇ ਉਹਦੀ ਸੰਸਦ ਦੀ ਜਿਹੜੀ ਆ ਮੈਂਬਰਸ਼ਿਪ ਖਾਰਜ ਕੀਤੀ ਆ, ਉਹ ਕਿਸੇ ਵੀ ਸੰਵਿਧਾਨ ਦੇ ਤਹਿਤ ਨਹੀਂ ਕੀਤੀ। ਉਹ ਸਿਰਫ ਆਪਦੇ ਜੱਜ ਲਗਾ ਕੇ ਆਪਦੀ ਡਿਕਟੇਟਰਸ਼ਿਪ ਦਿਖਾਉਣ ਲਈ, ਲੋਕਾਂ ਨੂੰ, ਲੋਕਤੰਤਰ ਨੂੰ ਕਮਜ਼ੋਰ ਕਰਨ ਲਈ ਕੀਤਾ ਜੀ। ਸੋ ਉਹਦੇ ਸੰਬੰਧ ਵਿੱਚ ਅੱਜ ਅਸੀਂ ਇੱਥੇ ਇਕੱਠੇ ਹੋਏ ਆ।
ਜਿੱਦਾਂ ਕਿ ਕੇਂਦਰ ਸਰਕਾਰ ਵੱਲੋਂ ਜੇ ਫਿਰ ਵੀ ਕੋਈ ਵੀ ਤੁਹਾਨੂੰ ਇਨਸਾਫ ਨਹੀਂ ਮਿਲਿਆ, ਉਹ ਅਗਲਾ ਟੀਚਾ ਤੁਹਾਡਾ ਕੀ ਹੋਏਗਾ?
ਦੇਖੋ, ਪਹਿਲਾਂ ਤਾਂ ਸਾਡਾ ਪਰਸਨਲ ਰੈਲੀਆਂ ਹੋਈਆਂ ਸੀ, ਹੁਣ ਜਿਹੜਾ ਅੱਜ ਆ ਇਹ ਹਰ ਜ਼ਿਲ੍ਹੇ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਤੇ ਪ੍ਰਧਾਨ ਜੀ ਦੀ ਰਹਿਨੁਮਾਈ ਹੇਠ ਇਹ ਰੋਸ ਮਾਰਚ ਕੱਢਿਆ ਜਾਂਦਾ ਵਾ। ਇਹ ਤੋਂ ਬਾਅਦ ਵਿਧਾਨ ਸਭਾ ਦਾ ਘਿਰਾਓ ਹੋਊਗਾ, ਇਹ ਤੋਂ ਬਾਅਦ ਦਿੱਲੀ ਜਾਵਾਂਗੇ, ਕਿਉਂਕਿ ਇਹ ਜਿਵੇਂ ਵੀ ਸਾਡੀ ਪਾਰਟੀ ਮਾਪਦੰਡ।
ਕਾਂਗਰਸ ਸਰਕਾਰ ਵੱਲੋਂ ਅੱਜ ਜਿਹੜੀ ਕਾਂਗਰਸ ਪਾਰਟੀ ਵੱਲੋਂ ਅੱਜ ਤਕਰੀਬਨ ਜਿਹੜੇ ਅੱਜ ਰੋਸ ਧਰਨਾ ਦੀ ਰੈਲੀ ਕੱਢੀ ਗਈ ਹੈ।
ਦੇਖੋ, ਜਦ ਦਾ ਰਾਹੁਲ ਗਾਂਧੀ ਜੀ ਨੇ ਪੈਦਲ ਯਾਤਰਾ ਕੱਢੀ ਸੀ ਜਨਤਾ ਨਾਲ ਜੋੜਨ ਲਈ, ਰਾਹੁਲ ਗਾਂਧੀ ਦੀ ਵੱਧਦੀ ਲੋਕਪ੍ਰਿਅਤਾ ਨੂੰ ਦੇਖ ਕੇ ਰਾਹੁਲ ਗਾਂਧੀ ਭਾਰਤ ਜੋੜੋ ਯਾਤਰਾ ਤੋਂ ਇਹਨਾਂ ਦੀ ਬੀਜੇਪੀ ਸਰਕਾਰ ਦੀ ਰਾਤ ਇੰਨੀ ਹੋ ਗਈ, ਕਿਉਂਕਿ ਭਾਰਤ ਜੋੜੋ ਯਾਤਰਾ 'ਚ ਰਾਹੁਲ ਗਾਂਧੀ ਨੂੰ ਜੋ ਦੇਸ਼ ਦਾ ਸਮਰਥਨ ਮਿਲਿਆ, ਦੇਸ਼ ਦੀ ਜਨਤਾ ਦਾ ਸਮਰਥਨ ਮਿਲਿਆ, ਉਹ ਸਮਰਥਨ ਨੂੰ ਦੇਖਦੇ ਹੋਏ ਮੋਦੀ ਸਰਕਾਰ ਦੀ ਰਾਤ ਨੀਂਦ ਉੱਡ ਗਈ। ਉਹ ਕਿਸੇ ਨਾ ਕਿਸੇ ਤਰ੍ਹਾਂ ਦੇ ਆਪਣੇ ਆਪ ਨੂੰ ਛਲ ਕਪਟ ਕਰਕੇ ਰਾਹੁਲ ਗਾਂਧੀ ਜੀ ਨੂੰ, ਕਾਂਗਰਸ ਸਰਕਾਰ ਨੂੰ ਨੀਵਾਂ ਪਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਮੁੱਦਾ ਉਹਨਾਂ ਨੂੰ ਕੋਈ ਲੱਭ ਨਹੀਂ ਰਿਹਾ ਸੀ। ਹੁਣ ਰਾਹੁਲ ਜੀ ਦੀ ਉਹਨਾਂ ਨੇ ਲੋਕ ਸਭਾ ਸਦੱਸਿਆ ਰੱਦ ਕਰਕੇ ਉਹਨਾਂ ਨੇ ਬਹੁਤ ਹੀ ਗੰਦੀ ਹਰਕਤ ਦਰਸਾਈ ਹੈ, ਜਿਹਨੂੰ ਕਿ ਨਾ ਕਾਂਗਰਸ ਕਾਰਜਕਰਤਾ ਬਰਦਾਸ਼ਤ ਕਰਨਗੇ, ਨਾ ਹੀ ਦੇਸ਼ ਦੀ ਜਨਤਾ ਬਰਦਾਸ਼ਤ ਕਰਨਗੇ। ਨਗਰ ਨਿਗਮ ਚੋਣਾਂ ਸਿਰ ਤੇ ਨੇ, ਲੋਕ ਸਭਾ ਚੋਣਾਂ ਕੁਝ ਸਮੇਂ ਰਹਿ ਗਿਆ ਹੈ। ਮੋਦੀ ਸਰਕਾਰ ਰਾਹੁਲ ਗਾਂਧੀ ਜੋ ਐਡਾ ਡਰ ਗਈ, ਐਡੇ ਭੈਭੀਤ ਹੋ ਗਈ ਹੈ ਕਿ ਉਹ ਆਪਣੀ ਗੰਦੀ ਹਰਕਤਾਂ ਉਤਰ ਆਈ ਹੈ। ਰਾਹੁਲ ਗਾਂਧੀ ਲੋਕ ਸਭਾ ਸਦੱਸਿਆ ਰੱਦ ਕਰਕੇ ਮੋਦੀ ਸਰਕਾਰ ਨੇ ਜੋ ਕਾਰਨਾਮਾ ਕੀਤਾ ਹੈ, ਉਹਨੂੰ ਦੇਸ਼ ਦੀ ਜਨਤਾ ਕਦੀ ਮਾਫ ਨਹੀਂ ਕਰੇਗੀ, ਨਾ ਹੀ ਕਾਂਗਰਸ ਕਾਰਜਕਰਤਾ ਮਾਫ ਕਰਨਗੇ। ਆਲ ਇੰਡੀਆ ਕਾਂਗਰਸ ਪਾਰਟੀ ਦੇ ਆਦੇਸ਼ਾਂ ਅਨੁਸਾਰ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਦੇ ਆਦੇਸ਼ ਤੇ ਪੰਜਾਬ ਭਰ 'ਚ ਲੋਕਾਂ ਨੇ ਰੋਸ ਮਾਰਚ ਕਰ ਰਹੇ ਨੇ। ਅਸੀਂ ਚਾਹੁੰਦੇ ਹਾਂ ਕਿ ਸਾਡੇ ਨੇਤਾ, ਰਾਸ਼ਟਰੀ ਨੇਤਾ ਰਾਹੁਲ ਗਾਂਧੀ ਜੀ ਜਿਹੜੀ ਲੋਕ ਸਭਾ ਸਦੱਸਿਆ ਜਿਹੜੀ ਖਤਮ ਕੀਤੀ, ਉਹਨੂੰ ਬਹਾਲ ਕੀਤਾ ਜਾਵੇ, ਕਿਉਂਕਿ ਜਨਤਾ ਦਾ ਸਮਰਥਨ ਇਸ ਟਾਈਮ ਰਾਹੁਲ ਗਾਂਧੀ ਨਾਲ, ਕਾਂਗਰਸ ਨਾਲ ਹੈ। ਆਉਣ ਵਾਲੇ ਲੋਕ ਸਭਾ ਚੁਣਾਵਾਂ 'ਚ ਸਾਡੇ ਸਾਰੇ ਐਮਪੀ ਜਿੱਤਣਗੇ ਤੇ ਸਾਨੂੰ ਪੱਕਾ ਵਿਸ਼ਵਾਸ ਕਿ ਸਾਡੇ ਦੇਸ਼ ਦੀ ਜਨਤਾ ਰਾਹੁਲ ਗਾਂਧੀ ਨੂੰ ਅਤੇ ਕਾਂਗਰਸ ਨੂੰ ਵੋਟਾਂ ਪਾਏਗੀ ਅਤੇ ਰਾਹੁਲ ਗਾਂਧੀ ਦੇਸ਼ ਦੇ ਪ੍ਰਧਾਨ ਮੰਤਰੀ ਬਣਨਗੇ। ਇਹਨੂੰ ਕੋਈ ਨਹੀਂ ਰੋਕ ਸਕਦਾ, ਮੋਦੀ ਸਾਹਿਬ ਨਹੀਂ ਰੋਕ ਸਕਦੇ। ਧੰਨਵਾਦ, ਜੈ ਹਿੰਦ।
ਕੈਮਰਾਮੈਨ ਸੌਰਵ, ਮੈਂ ਹਰਜੀਤ ਕੌਰ, ਤੁਸੀਂ ਜੁੜੇ ਰਹੋ Punjab Prime TV ਦੇ ਨਾਲ।